ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਮਸਾਲੇਦਾਰ, ਕ੍ਰਿਸਪੀ, ਬਹੁਤ ਹੀ ਟੇਸਟੀ ਤੇ ਸਾਰਿਆਂ ਨੂੰ ਪਸੰਦ ਆਉਣ ਵਾਲੀ ਆਲੂ ਦੀ kachori ਦੀ recipe। ਕੋਈ ਕਿਸੇ ਨੂੰ ਇਹ ਜਿਹੜੀ ਰੈਸਪੀ ਹੈ ਬਹੁਤ ਹੀ ਵਧੀਆ ਲੱਗਦੀ ਹੈ ਤੇ ਖਾਣ 'ਚ ਬਹੁਤ ਟੇਸਟੀ। ਬਣੇ ਰਹਿਣਾ ਵੀਡੀਓ ਦੇ ਐਂਡ ਤੱਕ ਮੇਰੇ ਨਾਲ। ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਲਈ ਬਹੁਤ ਵਧੀਆ ਵਧੀਆ ਰੈਸਪੀਜ਼ ਆਪਾਂ ਲੈ ਕੇ ਆ ਰਹੇ ਹਾਂ ਇਸੇ ਚੈਨਲ ਦੇ ਉੱਤੇ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਆਪਾਂ ਇਹ ਆਲੂ ਲੈ ਲਏ ਨੇ, ਕਰੀਬ ਇੱਕ ਕਿਲੋ ਇੱਕ ਕਿਲੋ ਆਲੂ ਨੇ। ਤੇ ਆਲੂ ਆਪਾਂ ਥੋੜ੍ਹੇ ਜਿਹੇ ਵਧੀਆ ਵਾਲੇ ਹੀ ਲੈਣੇ ਆ, ਤਾਂ ਹੀ ਆਪਣੀ ਜਿਹੜੀ ਰੈਸਪੀ ਹੈ ਵਧੀਆ ਬਣੇਗੀ। ਤੇ ਆਪਾਂ ਆਲੂਆਂ ਨੂੰ ਪਹਿਲਾਂ ਬੋਇਲ ਕਰ ਲੈਂਦੇ ਹਾਂ। ਕੁੱਕਰ ਦੇ ਵਿੱਚ ਮੈਂ ਸਾਰੇ ਆਲੂ ਪਾ ਦਿੱਤੇ ਨੇ। ਇਸ ਤਰ੍ਹਾਂ ਆਪਾਂ ਨੇ ਸਾਰੇ ਆਲੂ ਪਾ ਲੈਣੇ ਨੇ ਤੇ ਆਲੂਆਂ ਦੇ ਵਿੱਚ ਮੈਂ ਪਾ ਦੇਵਾਂਗੀ ਥੋੜ੍ਹਾ ਜਿਹਾ ਪਾਣੀ। ਪਾਣੀ ਆਪਾਂ ਇੱਕ ਤੋਂ ਡੇਢ ਗਲਾਸ ਪਾ ਦੇਣਾ ਇਹਦੇ ਵਿੱਚ ਤੇ ਨਾਲ ਹੀ ਥੋੜ੍ਹਾ ਜਿਹਾ ਪਾ ਦਾਂਗੇ ਲੂਣ। ਲੂਣ ਨਾਲ ਜਿਹੜੇ ਆਲੂ ਨੇ ਛੇਤੀ ਗਲ ਕੇ ਤਿਆਰ ਹੋ ਜਾਂਦੇ ਨੇ। ਤੇ ਆਪਾਂ ਦੋ ਤੋਂ ਤਿੰਨ ਸੀਟੀਆਂ ਲਵਾ ਲਾਂਗੇ ਤੇ ਆਪਣੇ ਜਿਹੜੇ ਆਲੂ ਨੇ ਉਬਲ ਜਾਣਗੇ। ਤੇ ਦੂਜੇ ਪਾਸੇ ਆਪਾਂ ਤਿਆਰੀ ਕਰ ਲੈਂਦੇ ਹਾਂ। ਇਹ ਹਰੀਆਂ ਮਿਰਚਾਂ ਲਈਆਂ ਨੇ, ਅੱਠ ਤੋਂ ਦਸ ਹਰੀਆਂ ਮਿਰਚਾਂ ਨੇ ਤੇ ਨਾਲ ਹੀ ਥੋੜ੍ਹਾ ਜਿਹਾ ਲਸਣ ਤੇ ਥੋੜ੍ਹਾ ਜਿਹਾ ਅਦਰਕ ਦਾ ਟੁਕੜਾ। ਜੇ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਚੀਜ਼ ਸਕਿਪ ਕਰਨੀ ਚਾਹੁੰਦੇ ਹੋ, ਨਹੀਂ ਤੁਸੀਂ ਖਾਂਦੇ, ਤਾਂ ਇਹਨੂੰ ਸਕਿਪ ਕਰ ਸਕਦੇ ਹੋ, ਬਟ ਇਹਨਾਂ ਨਾਲ ਜਿਹੜਾ ਟੇਸਟ ਹੈ ਬਹੁਤ ਵਧੀਆ ਆਏਗਾ। ਅੱਧਾ ਚਮਚ ਮੈਂ ਇਹ 'ਚ ਜੀਰਾ ਲੈ ਲਿਆ ਹੈ। ਜੀਰੇ ਦਾ ਜਿਹੜਾ ਫਲੇਵਰ ਹੈ ਅੱਛਾ ਆਉਂਦਾ ਇਹਦੇ ਵਿੱਚ। ਤੇ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ ਬਿਨਾਂ ਪਾਣੀ ਪਾਏ ਹੋਏ। ਤੇ ਆਪਣਾ ਮਿਰਚਾਂ ਗ੍ਰਾਈਂਡ ਚੁੱਕੀਆਂ ਨੇ, ਇੱਥੇ ਆਪਣੇ ਆਲੂ ਵੀ ਉਬਲ ਚੁੱਕੇ ਨੇ ਤੇ ਆਪਾਂ ਆਲੂਆਂ ਨੂੰ ਹੁਣ ਕੱਢ ਲਵਾਂਗੇ ਬਾਹਰ। ਆਲੂਆਂ ਨੂੰ ਕੱਢ ਕੇ ਆਪਾਂ ਨੇ ਠੰਡੇ ਕਰਨਾ ਹੈ ਪਹਿਲਾਂ। ਜਿੱਦਾਂ ਹੀ ਆਲੂ ਠੰਡੇ ਹੋਣਗੇ ਫਿਰ ਆਪਾਂ ਇਹਨਾਂ ਦਾ ਜਿਹੜਾ ਛਿਲਕਾ ਉਤਾਰ ਦੇਵਾਂਗੇ। ਸਾਰੇ ਆਲੂ ਆਪਾਂ ਇਸ ਤਰ੍ਹਾਂ ਕੱਢ ਲੈਣੇ ਨੇ ਤੇ ਦਸ ਤੋਂ ਪੰਦਰਾਂ ਮਿੰਟ ਆਪਾਂ ਆਲੂਆਂ ਨੂੰ ਪਹਿਲੇ ਠੰਡਾ ਕਰ ਲਵਾਂਗੇ। ਠੰਡੇ ਹੋਣ ਤੋਂ ਬਾਅਦ ਜਿਹੜੇ ਆਪਣੇ ਆਲੂ ਮੈਂ ਛਿੱਲ ਲਏ ਸੀ, ਛਿੱਲਣ ਤੋਂ ਬਾਅਦ ਆਪਾਂ ਹੁਣ ਇਸ ਤਰ੍ਹਾਂ ਮੈਸ਼ ਕਰ ਲਵਾਂਗੇ। ਤੇ ਬਹੁਤ ਹੀ ਟੇਸਟੀ ਤੇ ਵਧੀਆ ਰੈਸਪੀ ਆਪਣੀ ਬਣ ਕੇ ਤਿਆਰ ਹੁੰਦੀ ਹੈ ਤੇ ਸਾਰਿਆਂ ਨੂੰ ਬਹੁਤ ਪਸੰਦ ਆਉਂਦੀ ਹੈ। ਤੇ ਮੌਸਮ ਵੀ ਕਾਫੀ ਵਧੀਆ ਸੀ ਤੇ ਬੱਚਿਆਂ ਨੇ ਕਿਹਾ ਕਿ ਚਲੋ ਅੱਜ ਵੀ ਕਚੌਰੀਆਂ ਬਣਾਉਂਦੇ ਹਾਂ ਜਾਂ ਫਿਰ ਸਮੋਸੇ। ਤੇ ਮੈਂ ਸੋਚਿਆ ਕਿ ਕਿਉਂ ਨਾ ਆਪਾਂ ਕਾਫੀ ਦਿਨ ਹੋ ਗਏ ਕਿ ਕਚੌਰੀਆਂ ਨਹੀਂ ਬਣਾਈਆਂ ਤੇ ਆਲੂ ਦੀ kachori ਆਪਾਂ ਨੇ ਫਿਰ ਬਣਾਉਣੀ ਆਪਣੇ ਸ਼ੁਰੂ ਕਰ ਲਈ ਹੈ। ਤਾਂ ਦੇਖੋ ਆਲੂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਇਸ ਤਰ੍ਹਾਂ ਤੇ ਕੋਈ ਵੀ ਇਹਦੇ ਵਿੱਚ ਗੱਠ ਨਹੀਂ ਰਹਿਣੀ ਚਾਹੀਦੀ। ਤੇ ਜੇ ਥੋੜ੍ਹਾ ਜਿਹਾ ਵੀ ਆਪਣਾ ਆਲੂ ਸਾਬਤ ਰਹਿ ਗਿਆ ਜਾਂ ਥੋੜ੍ਹਾ ਜਿਹਾ ਵੱਡਾ ਟੁਕੜਾ ਰਹਿ ਗਿਆ ਤੇ ਜਿਹੜੀ ਆਪਣੀ kachori ਆ ਉਹ ਫਿਰ ਫਟਣ ਦਾ ਡਰ ਰਹਿੰਦਾ ਤੇ ਰੈਸਪੀ ਜਿਹੜੀ ਹੈ ਖਰਾਬ ਹੋ ਜਾਂਦੀ ਹੈ। ਤੇ ਇਸ ਤਰੀਕੇ ਨਾਲ ਜਾਂ ਫਿਰ ਤੁਸੀਂ ਇਹਨੂੰ ਕੱਦੂਕਸ ਵੀ ਸਕਦੇ ਹੋ ਤੇ ਇਸ ਤਰ੍ਹਾਂ ਵੀ ਕਰ ਸਕਦੇ ਹੋ, ਤੇ ਜਿੱਦਾਂ ਤੁਹਾਨੂੰ ਵਧੀਆ ਲੱਗਦਾ ਉਸ ਤਰ੍ਹਾਂ ਆਪਾਂ ਨੇ ਆਲੂਆਂ ਨੂੰ ਮੈਸ਼ ਕਰ ਲੈਣਾ ਹੈ ਤੇ ਬਿਲਕੁਲ ਹੀ ਬਰੀਕ ਕਰਨਾ ਆਪਾਂ ਨੇ ਆਲੂਆਂ ਨੂੰ ਚੰਗੀ ਤਰ੍ਹਾਂ। ਤਾਂ ਦੇਖੋ ਆਲੂਆਂ ਨੂੰ ਮੈਂ ਬਿਲਕੁਲ ਹੀ ਮੈਸ਼ ਕਰ ਲਿਆ ਹੈ। ਹੁਣ ਜੇ ਥੋੜ੍ਹੀ ਬਹੁਤ ਜੇ ਇਹਦੇ ਵਿੱਚ ਕੋਈ ਵੱਡੇ ਟੁਕੜੇ ਰਹਿ ਜਾਂਦੇ ਨੇ, ਉਹਨੂੰ ਆਪਾਂ ਹੱਥ ਨਾਲ ਮੈਸ਼ ਕਰ ਲਵਾਂਗੇ।
ਤਾਂ ਦੇਖੋ, ਇਸ ਤਰ੍ਹਾਂ ਮੈਂ ਆਲੂਆਂ ਨੂੰ ਮੈਸ਼ ਕਰ ਲਿਆ। ਹੁਣ ਇਹਦੇ ਵਿੱਚ ਮੈਂ ਪਾ ਦੇਵਾਂਗੀ ਧਨੀਆ ਪਾਊਡਰ। ਇੱਕ ਚਮਚਾ ਆਪਾਂ ਧਨੀਆ ਪਾਊਡਰ ਪਾ ਲਵਾਂਗੇ, ਜਿਹੜਾ ਇਹਦਾ ਫਲੇਵਰ ਹੈ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਆਪਾਂ ਜਿਹੜਾ ਮਸਾਲਾ ਗ੍ਰਾਈਂਡ ਕੀਤਾ ਸੀ ਹਰੀ ਮਿਰਚਾਂ ਵਾਲਾ, ਉਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹਦਾ ਵੀ ਜਿਹੜਾ ਟੇਸਟ ਹੈ ਕਚੌਰੀਆਂ ਦੇ ਵਿੱਚ ਬਹੁਤ ਵਧੀਆ ਆਉਂਦਾ ਹੈ ਤੇ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਲੂਣ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਹਲਦੀ ਪਾਊਡਰ ਥੋੜ੍ਹਾ ਜਿਹਾ। ਤੇ ਆਹ ਜਿਹੜੀ ਲਾਲ ਮਿਰਚ ਹੈ, ਗਲਤੀ ਨਾਲ ਮੇਰੇ ਤੋਂ ਪੈ ਗਈ ਹੈ, ਤੁਸੀਂ ਨਾ ਪਾਇਓ। ਇਹਦੇ ਵਿੱਚ ਸਿਰਫ ਲੂਣ ਤੇ ਆਪਾਂ ਨੇ ਹਲਦੀ ਪਾਣੀ ਹੈ। ਇਹ ਥੋੜ੍ਹਾ ਜਿਹਾ ਹਿੰਗ ਦਾ ਪਾਣੀ ਹੈ। ਇਹ ਜਿਹੜਾ ਇਸ ਰੈਸਪੀ ਦੇ ਵਿੱਚ ਬਹੁਤ ਹੀ, ਮੰਨ ਲਓ ਕਿ ਬਹੁਤ ਹੀ ਇੰਪੋਰਟੈਂਟ ਰੋਲ ਹੈ ਇਹਦੇ ਵਿੱਚ, ਜਿਹੜਾ ਆਪਾਂ ਹਿੰਗ ਪਾ ਰਹੇ ਹਾਂ। ਹਿੰਗ ਆਪਾਂ ਨੇ ਬਿਲਕੁਲ ਵੀ ਸਕਿਪ ਨਹੀਂ ਕਰਨੀ, ਜ਼ਰੂਰ ਪਾਣੀ ਹੈ। ਹਿੰਗ ਦਾ ਹੀ ਜਿਹੜਾ ਫਲੇਵਰ ਹੈ ਬਹੁਤ ਵਧੀਆ ਨਿਕਲ ਕੇ ਆਉਂਦਾ ਇਸ ਰੈਸਪੀ ਦੇ ਵਿੱਚ। ਤੇ ਆਪਾਂ ਸਾਰੀ ਚੀਜ਼ਾਂ ਨੂੰ ਮੈਸ਼ ਕਰ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਸਾਲੇ ਦੇ ਨਾਲ ਆਲੂ। ਤਾਂ ਦੇਖੋ, ਇਸ ਤਰ੍ਹਾਂ ਆਪਾਂ ਨੇ ਆਲੂਆਂ ਨੂੰ ਮਸਾਲਿਆਂ ਨਾਲ ਮਿਕਸ ਕਰ ਲਿਆ ਤੇ ਆਲੂ ਜਿਹੜੇ ਸਾਡੇ ਮਿਕਸ ਹੋ ਗਏ ਨੇ ਮਸਾਲਿਆਂ ਦੇ ਨਾਲ। ਤੇ ਆਪਾਂ ਹੁਣ ਇਹਨਾਂ ਨੂੰ ਰੱਖ ਦਾਂਗੇ ਸਾਈਡ ਤੇ। ਤੇ ਆਪਾਂ ਨੇ ਕੜਾਈ ਰੱਖ ਦਿੱਤੀ, ਕੜਾਈ 'ਚ ਆਪਾਂ ਸਰੋਂ ਦਾ ਤੇਲ ਪਾ ਲਿਆ ਹੈ। ਤੁਸੀਂ ਚਾਹੋ ਤੇ ਰਿਫਾਈਨਡ ਆਇਲ ਵੀ ਯੂਜ਼ ਕਰ ਸਕਦੇ ਹੋ, ਲੇਕਿਨ ਮੈਂ ਜ਼ਿਆਦਾਤਰ ਸਰੋਂ ਦਾ ਤੇਲ ਹੀ ਯੂਜ਼ ਕਰਦੀ ਹਾਂ। ਤੇ ਆਪਾਂ ਥੋੜ੍ਹਾ ਜਿਹਾ ਤੇਲ ਇਸ ਤਰ੍ਹਾਂ ਦੋ ਵੱਡੇ ਚਮਚ ਕੱਢ ਲਵਾਂਗੇ। ਹੁਣ ਇਹਦਾ ਆਪਾਂ ਨੇ ਇਸਤੇਮਾਲ ਕਿੱਦਾਂ ਕਰਨਾ ਹੈ, ਦੇਖੋ ਅੱਗੇ ਅੱਗੇ। ਤਾਂ ਆਪਾਂ ਤੇਲ ਨੂੰ ਗਰਮ ਕਰ ਲਵਾਂਗੇ ਤੇ ਆਪਾਂ ਨੇ ਆਟਾ ਗੁੰਨ ਲਿਆ ਸੀ। ਆਟੇ ਨੂੰ ਜਦੋਂ ਵੀ ਆਪਾਂ ਨੇ ਗੁੰਨਣਾ ਹੈ, ਲੂਣ ਪਾ ਲੈਣਾ ਇਹਦੇ ਵਿੱਚ। ਤੇ ਆਹ ਜਿਹੜਾ ਆਟਾ ਥੋੜ੍ਹਾ ਜਿਹਾ ਮੇਰਾ ਨਰਮ ਹੋ ਗਿਆ, ਇਹਨੂੰ ਹੋ ਸਕੇ ਤਾਂ ਆਟਾ ਥੋੜ੍ਹਾ ਜਿਹਾ ਹਾਰਡ ਹੀ ਲਗਾਇਓ, ਤਾਂ ਹੀ ਜਿਹੜੀ ਆਪਣੀ ਰੈਸਪੀ ਹੈ ਵਧੀਆ ਬਣ ਕੇ ਤਿਆਰ ਹੋਏਗੀ। ਮੇਰਾ ਜਿਹੜਾ ਥੋੜ੍ਹਾ ਜਿਹਾ ਮੈਂ ਆਟਾ ਗੁੰਨਿਆ ਸੀ, ਇਹ ਥੋੜ੍ਹਾ ਜਿਹਾ ਮੈਂ ਬਾਹਰ ਹੀ ਰੱਖ ਦਿੱਤਾ ਸੀ ਗੁੰਨ ਕੇ, ਤੇ ਇਹਨੂੰ ਦਸ ਮਿੰਟ ਹੋ ਗਏ ਬਾਹਰ ਪਏ ਨੂੰ ਤੇ ਇਹ ਨਰਮ ਹੋ ਗਿਆ, ਕਿਉਂਕਿ ਗਰਮੀ ਦਾ ਮੌਸਮ ਹੈ। ਤੇ ਆਟਾ ਗੁੰਨਣ ਨਾਲ ਹੀ ਆਪਾਂ ਫਟਾਫਟ ਇਹਨੂੰ ਫਰਿੱਜ ਵਿੱਚ ਰੱਖ ਦੇਣਾ ਹੈ ਤੇ ਉਹਦੇ ਨਾਲ ਆਟਾ ਬਹੁਤ ਵਧੀਆ ਸੈੱਟ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਲੋਈਆਂ ਬਣਾ ਲੈਣੀ ਹੈ। ਜਿਹੜੀ ਲੋਈ ਆਪਾਂ ਲੈਣੀ, ਜਿੰਨੀ ਆਪਾਂ ਰੋਟੀ ਲੈਣੀ ਹੈ ਉਹ ਤੋਂ ਥੋੜ੍ਹੀ ਜਿਹੀ, ਜਾਂ ਤਾਂ ਤੁਸੀਂ ਜੇ ਵੱਡੀ ਬਣਾਉਣੀ ਹੈ ਤਾਂ ਉਹ ਤੋਂ ਥੋੜ੍ਹੀ ਜਿਹੀ ਵੱਡੀ ਲੈ ਸਕਦੇ ਹੋ, ਜਾਂ ਫਿਰ ਰੋਟੀ ਦੇ ਹਿਸਾਬ ਦੀ ਆਪਾਂ ਲੋਈ ਲੈ ਲੈਣੀ ਹੈ। ਤੇ ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਸਟਫਿੰਗ ਪਾਈ ਜਾਵਾਂਗੇ ਤੇ ਆਪਾਂ ਲੋਈ ਨੂੰ ਇਸ ਤਰ੍ਹਾਂ ਸੀਲ ਕਰ ਦੇਣਾ ਬਿਲਕੁਲ ਬੰਦ ਕਰਕੇ। ਤਾਂ ਆਹ ਜਿਹੜੀ ਇਹ ਦੇਖੋ ਬਿਲਕੁਲ ਬੰਦ ਹੋ ਗਈ ਹੈ। ਤੇ ਆਪਾਂ ਇਸ ਤਰ੍ਹਾਂ ਇਹਨੂੰ ਹਲਕਾ ਜਿਹਾ ਤੇਲ ਲਗਾ ਕੇ ਇਸ ਤਰ੍ਹਾਂ ਆਪਾਂ ਨੇ ਸਾਈਡਾਂ ਤੋਂ ਇਸ ਤਰ੍ਹਾਂ ਪ੍ਰੈਸ ਕਰ ਦੇਣਾ ਹੈ, ਤਾਂ ਕਿ ਜਿਹੜੀ ਆਪਣੀ ਇਹ kachori ਵਧੀਆ ਬਣ ਕੇ ਤਿਆਰ ਹੋਏਗੀ। ਤੇ ਆਪਾਂ ਜਿਹੜੀ ਸਾਈਡਾਂ ਨੇ ਉਹਨਾਂ ਨੂੰ ਪ੍ਰੈਸ ਕਰਨਾ ਹੈ, ਵਿੱਚੋਂ ਨਹੀਂ ਆਪਾਂ ਨੇ ਪ੍ਰੈਸ ਕਰਨਾ।
ਦੇਖੋ, ਆਪਣੀ ਜਿਹੜੀ ਕਚੋਰੀ ਹੈ ਹੁਣ ਤਿਆਰ ਹੈ। ਹੁਣ ਆਪਾਂ ਇਹਨੂੰ ਕੜਾਹੀ 'ਚ ਪਾ ਦਾਂਗੇ। ਜਿਹੜਾ ਕੜਾਹੀ ਦਾ ਤੇਲ ਹੈ ਬਿਲਕੁਲ ਮੀਡੀਅਮ ਰਹਿਣਾ ਚਾਹੀਦਾ, ਹਾਈ ਨਹੀਂ ਰੱਖਣਾ ਆਪਾਂ, ਤਾਂ ਹੀ ਜਿਹੜੀ ਆਪਣੀ ਕਚੋਰੀ ਹੈ ਇਹ ਕ੍ਰਿਸਪੀ ਬਣ ਕੇ ਤਿਆਰ ਹੋਏਗੀ। ਦੇਖ ਸਕਦੇ ਹੋ ਤੁਸੀਂ, ਇੰਨਾ ਕੁ ਹੀ ਗਰਮ ਕਰਨਾ ਆਪਾਂ ਨੇ ਤੇਲ ਨੂੰ ਤੇ ਸਾਰੀਆਂ ਕਚੋਰੀਆਂ ਆਪਾਂ ਨੇ ਇਸੇ ਤਰ੍ਹਾਂ ਹੀ ਬਣਾਉਣੀਆਂ ਨੇ। ਫੇਰ ਤੇ ਮੈਂ ਤੁਹਾਨੂੰ ਦਿਖਾ ਦੇਣੀ ਆ, ਆਪਾਂ ਹੱਥਾਂ ਨਾਲ ਆਪਾਂ ਇਸ ਤਰ੍ਹਾਂ ਫੈਲਾ ਲਵਾਂਗੇ। ਜੇ ਤੁਹਾਡੇ ਕੋਲ ਤੁਸੀਂ ਵੇਲਣੇ ਨਾਲ ਕਰਨਾ ਚਾਹੋ ਤੇ ਵੇਲਣੇ ਨਾਲ ਵੀ ਕਰ ਸਕਦੇ ਹੋ, ਤੇ ਵੇਲਣੇ ਨਾਲ ਥੋੜ੍ਹਾ ਜਿਹਾ ਵੇਲ ਕੇ ਤੇ ਸਟਫਿੰਗ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਭਰ ਦੇਵਾਂਗੇ। ਤਾਂ ਇਸ ਤਰ੍ਹਾਂ ਆਪਾਂ ਨੇ ਪ੍ਰੈਸ ਕਰ ਦੇਣਾ ਤੇ ਇਸ ਤਰੀਕੇ ਨਾਲ ਵੀ ਆਪਾਂ ਇਹਦੇ ਕਿਨਾਰੇ ਨੇ, ਕਿਨਾਰਿਆਂ ਤੇ ਹੀ ਆਪਾਂ ਜ਼ੋਰ ਪਾਉਣਾ ਹੈ। ਇਸ ਤਰ੍ਹਾਂ ਕਿਨਾਰੇ ਪ੍ਰੈਸ ਕਰਦੇ ਹੋਏ ਕਿਨਾਰਿਆਂ ਨੂੰ ਦਬਾਉਣਾ ਹੈ ਤੇ ਸੈਂਟਰ 'ਚੋਂ ਆਪਾਂ ਬਿਲਕੁਲ ਵੀ ਨਹੀਂ ਦਬਾਉਣਾ। ਤਾਂ ਦੇਖੋ, ਆਪਣੀ ਇਸ ਤਰ੍ਹਾਂ ਹੱਥ ਦੇ ਉੱਤੇ ਵੀ ਜੇ ਤੁਹਾਨੂੰ ਪ੍ਰੈਕਟਿਸ ਹੈ ਤਾਂ ਤੁਸੀਂ ਹੱਥ ਦੇ ਉੱਤੇ ਵੀ ਬਣਾ ਸਕਦੇ ਹੋ, ਜਿੱਦਾਂ ਤੁਹਾਨੂੰ ਈਜ਼ੀ ਲੱਗੇ ਉਸ ਤਰ੍ਹਾਂ ਹੀ ਆਪਾਂ ਇਹਨੂੰ ਬਣਾ ਸਕਦੇ ਹਾਂ। ਤਾਂ ਦੇਖੋ, ਆਪਾਂ ਇਸ ਤਰ੍ਹਾਂ ਇਹਨੂੰ ਫੈਲਾ ਲੈਣਾ ਹੱਥ ਦੇ ਨਾਲ, ਫਿਰ ਸਟਫਿੰਗ ਪਾਉਣੀ ਹੈ, ਫਿਰ ਉੱਪਰੋਂ ਆਪਾਂ ਇਸੇ ਤਰ੍ਹਾਂ ਸੀਲ ਕਰ ਲੈਣਾ ਤੇ ਉਸੇ ਤਰ੍ਹਾਂ ਹੀ ਆਪਾਂ ਨੇ ਫਿਰ ਤੋਂ ਬਣਾਉਣਾ ਸ਼ੁਰੂ ਕਰ ਲੈਣਾ। ਤੇ ਆਪਣੀ ਜਿਹੜੀ ਕਚੋਰੀ ਹੈ ਬਹੁਤ ਹੀ ਬਣਾਉਣੀ ਸੌਖੀ ਹੈ। ਤੇ ਜਦੋਂ ਵੀ ਆਪਾਂ ਫਰਾਈ ਕਰਨਾ, ਬਸ ਇਸ ਗੱਲ ਦਾ ਧਿਆਨ ਰੱਖਣਾ ਜਿਹੜਾ ਆਇਲ ਹੈ ਬਿਲਕੁਲ ਮੀਡੀਅਮ ਰਹਿਣਾ ਚਾਹੀਦਾ, ਤਾਂ ਹੀ ਆਪਣੀ ਜਿਹੜੀ ਕਚੋਰੀ ਹੈ ਕ੍ਰਿਸਪੀ ਬਣ ਕੇ ਤਿਆਰ ਹੋਏਗੀ। ਹਾਈ ਫਲੇਮ ਦੇ ਉੱਤੇ ਆਪਾਂ ਜੇ ਬਣਾਈ ਤਾਂ ਉਹ ਬਸ ਫਿਰ ਪੂੜੀਆਂ ਵਾਂਗੂ ਬਣ ਜਾਏਗੀ ਤੇ ਸੌਫਟ ਰਹਿ ਜਾਏਗੀ ਤੇ ਉਹਦਾ ਟੇਸਟ ਵੀ ਨਹੀਂ ਆਏਗਾ ਵਧੀਆ। ਤੇ ਇਸ ਤਰ੍ਹਾਂ ਬਹੁਤ ਹੀ ਮੱਠੇ ਮੱਠੇ ਸੇਕ ਦੇ ਉੱਤੇ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ। ਤਾਂ ਇਹਦਾ ਕਲਰ ਵੀ ਦੇਖੋ ਕਾਫੀ ਵਧੀਆ ਆ ਗਿਆ। ਤੇ ਆਪਾਂ ਹੁਣ ਇਹਨਾਂ ਨੂੰ ਸਾਈਡ ਦੀ ਚੇਂਜ ਕਰ ਦੇਵਾਂਗੇ ਤੇ ਬਹੁਤ ਹੀ ਹਲਕੇ ਗੈਸ ਦੇ ਉੱਤੇ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ। ਤਾਂ ਦੇਖੋ, ਇਹ ਫਰਾਈ ਹੋ ਚੁੱਕੀਆਂ ਨੇ, ਆਪਾਂ ਹੁਣ ਇਹਨਾਂ ਨੂੰ ਬਾਹਰ ਕੱਢ ਲਵਾਂਗੇ ਤੇ ਜਿੰਨਾ ਵੀ ਆਇਲ ਹੈ ਇਹਦਾ ਬਿਲਕੁਲ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਨਿਚੋੜ ਲੈਣਾ ਹੈ। ਦੂਸਰੀ ਕਚੋਰੀ ਵੀ ਆਪਾਂ ਇਸੇ ਤਰ੍ਹਾਂ ਹੀ ਕੱਢ ਲੈਣੀ ਹੈ ਤੇ ਬਹੁਤ ਹੀ ਵਧੀਆ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਜਦੋਂ ਮਰਜ਼ੀ ਆਪਾਂ ਬੱਚਿਆਂ ਨੂੰ ਬਣਾ ਕੇ ਖਵਾ ਸਕਦੇ ਹਾਂ, ਜਦੋਂ ਵੀ ਮਨ ਕਰੇ ਤੇ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ, ਕੁਛ ਵੀ ਮੁਸ਼ਕਲ ਨਹੀਂ ਹੈ। ਤੇ ਆਪਣੀਆਂ ਜਿਹੜੀ ਕਚੋਰੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਕਸਰ ਵਧੀਆ ਵਧੀਆ ਰੈਸਪੀਜ਼ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਵਧੀਆ ਰੈਸਪੀਜ਼ ਲੈ ਕੇ ਆ ਰਹੇ ਹਾਂ ਇਸੇ ਚੈਨਲ ਦੇ ਉੱਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਜਿਹੜੀ ਕਚੋਰੀਆਂ ਨੇ ਆਪਣੀਆਂ ਸਾਰੀਆਂ ਬਣ ਕੇ ਤਿਆਰ ਹੋ ਗਈਆਂ ਨੇ ਤੇ ਆਪਾਂ ਹੁਣ ਇਹਨੂੰ ਤੁਹਾਨੂੰ ਸਰਵ ਕਰਕੇ ਦਿਖਾ ਦਿੰਨੇ ਹਾਂ।
ਆਪਾਂ ਚ ਦਹੀਂ ਨਾਲ ਵੀ ਆਪਾਂ ਸਰਵ ਕਰ ਸਕਦੇ ਹਾਂ ਜਾਂ ਕੋਈ ਵੀ ਚਟਨੀ, ਹਰੀ ਚਟਨੀ, ਲਾਲ ਚਟਨੀ, ਤੇ ਮੇਰੇ ਕੋਲ ਗੁੜ ਇਮਲੀ ਦੀ ਚਟਨੀ ਸੀ ਤੇ ਇਹਦੇ ਨਾਲ ਆਪਾਂ ਸਰਵ ਕਰ ਲਈਏ। ਤੇ ਗਰਮਾ ਗਰਮ ਚਾਹ ਦੇ ਨਾਲ ਆਪਾਂ ਗਰਮਾ ਗਰਮ ਕਚੌਰੀਆਂ। ਤੇ ਆਪਾਂ ਹਸਬੈਂਡ ਕਾਫੀ ਦੇਰ ਦੇ ਵੇਟ ਕਰ ਰਹੇ ਸੀ, ਬੱਚੇ ਵੀ ਵੇਟ ਕਰ ਰਹੇ ਨੇ, ਤੇ ਆਪਾਂ ਇਹਨਾਂ ਨੂੰ ਪਹਿਲਾਂ ਦੇਖ ਲੈਣਾ ਕਿ ਇਹਨਾਂ ਨੂੰ ਕਿੰਨੀ ਕੁ ਵਧੀਆ ਲੱਗੀ ਆਪਣੀ ਰੈਸਪੀ। ਤੇ ਇਹ ਹੁਣ ਖਾ ਕੇ ਦੱਸਣਗੇ ਕਿ ਇਹਦੇ ਵਿੱਚ ਮਿਰਚ ਮਸਾਲਾ ਕਿੱਦਾਂ ਦਾ ਹੈ। ਤੇ ਇਹਨਾਂ ਨੂੰ ਪਸੰਦ ਆ ਗਈ ਜੀ ਕਚੌਰੀਆਂ, ਬਹੁਤ ਵਧੀਆ ਇਹਨਾਂ ਦੱਸ ਰਹੇ ਨੇ ਕਿ ਬਹੁਤ ਵਧੀਆ ਬਣੀ ਹੈ। ਤੇ ਮਸਾਲਾ ਵੀ ਦੱਸ ਰਹੇ ਕਿ ਮਸਾਲਾ ਵੀ, ਨਮਕ ਮਿਰਚ ਵੀ ਪੂਰਾ ਇਹਦੇ ਵਿੱਚ ਵਧੀਆ ਕਰਾਰੀ ਆਪਣੀ ਜਿਹੜੀ ਕਚੌਰੀਆਂ ਬਣ ਕੇ ਤਿਆਰ ਹੋ ਗਈ। ਤੇ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।